ਮੈਨੂੰ ਮੈਡਮ ਡਿਪਟੀ ਸਾਹਿਬ ਸੰਧੂ ਨੇ ਕੁੱਟਿਆ ਵਾ, ਡਿਊਟੀ ਉਹਦੀ ਬਾਹਰ ਹੁੰਦੀ, ਅੰਦਰ ਆਣ ਕੇ ਕੁੱਟਿਆ ਮੈਨੂੰ, ਬੜੇ ਬੁਰੇ ਹਾਲ ਕੀਤੇ ਜੋ।
ਮੇਰਾ ਨਾਮ ਪ੍ਰਭਜੀਤ ਸਿੰਘ ਹੈ ਜੀ।
ਜਿਹਦੀ ਮੌਤ ਹੋਈ ਹੈ, ਉਹਦਾ ਕੀ ਨਾਂ ਹੈ?
ਉਹ ਮੇਰਾ ਛੋਟਾ ਬ੍ਰਦਰ ਸਰਬਜੀਤ ਸਿੰਘ ਉਹਦਾ ਨਾਂ ਹੈ ਜੀ। ਹਾਂਜੀ।
ਕਿਹੜਾ ਪਿੰਡ ਕਿਹੜਾ?
ਪਿੰਡ ਆਪਣਾ ਲਾਲੂ ਘੁੰਮਣਾ।
ਕੀ ਗੱਲਬਾਤ ਹੋਈ?
ਗੱਲਬਾਤ ਸਰ ਇਹ ਤੇ ਜਾਣੀ ਕਿ ਕੋਈ ਮਾੜੀ ਮੋਟੀ ਅੰਦਰ ਗੱਲ ਹੋਈ ਹੋਵੇਗੀ ਤੇ ਇਸ ਵਜ੍ਹਾ ਦੇ ਕਰਕੇ ਵੀ ਜਾਣੀ ਉਹਨਾਂ ਵੀ ਇਹਨੂੰ ਜ਼ਿਆਦਾ ਜਾਣੀ ਕਿ ਵੀ ਇਹ ਕਰਕੇ ਜਦੋਂ ਉਹਦਾ ਜ਼ਿਆਦਾ ਹੀ ਕੰਮ ਖਰਾਬ ਹੋ ਚੁੱਕਾ ਸੀ।
ਆਈਡੀ ਤਾਂ ਕਰ ਤਾਂ ਕਰ ਕਿਹੜੀ ਜੇਲ੍ਹ ਚੋਂ ਆਇਆ ਸੀ ਇਹ?
ਤੇ ਉਹ ਇਹ ਗੋਇੰਦਵਾਲ ਸਾਹਿਬ ਜੇਲ੍ਹ ਤੋਂ ਸੀ।
ਤਾਂ ਕਰ ਮਾੜੀ ਆਈਡੀ।
ਹਾਂਜੀ।
ਤੇ ਕੀ ਤੁਹਾਨੂੰ ਪਤਾ ਲੱਗਾ ਵੀ ਹੋਇਆ ਕੀ ਨਾ ਲੱਗਾ ਕੁਝ ਪਤਾ?
ਸਰ ਪਤਾ ਤਾਂ ਸਾਨੂੰ ਇੱਦਾਂ ਲੱਗਣਾ ਹੀ ਨਹੀਂ, ਜਾਣੀ ਕਿ ਵੀ ਇਹਨਾਂ ਦਾ ਕਿਤੇ ਲਿਆਂਦਾ ਸਾਨੂੰ ਪਤਾ ਵੀ ਨਹੀਂ ਲੱਗਾ, ਜਾਣੀ ਕਿ ਫੋਨ ਨਹੀਂ ਕੀਤਾ ਕੋਈ, ਇਹਨਾਂ ਫੋਨ ਨਹੀਂ ਕੀਤਾ ਵੀ ਤੁਹਾਡਾ ਇੱਥੇ ਬੰਦਾ ਹੈਗਾ ਜਾਂ ਨਹੀਂ ਹੈਗਾ, ਹੈਗਾ ਜਾਂ ਮਰ ਗਿਆ ਕਿੱਦਾਂ ਵੀ।
ਹੂੰ
ਉਹ ਸਾਨੂੰ ਅੰਦਰੋਂ ਜਾਣੀ ਕਿ ਮੁੰਡੇ ਨੇ ਫੋਨ ਕੀਤਾ ਵੀ ਤੁਹਾਡਾ ਇੱਥੇ ਬੰਦਾ ਨਹੀਂ ਹੈਗਾ, ਜ਼ਿਆਦਾ ਸੀਰੀਅਸ ਆ।
ਹੂੰ
ਤੇ ਫਿਰ ਅਸੀਂ ਇਹਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਤਰਨ ਤਾਰਨ ਗਏ ਅਸੀਂ, ਉੱਥੇ ਨਹੀਂ ਸਾਨੂੰ ਮਿਲਿਆ।
ਹੂੰ ਹੂੰ ਹੂੰ
ਅੰਮ੍ਰਿਤਸਰ ਗੁਰੂ ਨਾਨਕ ਇੱਥੇ ਨਹੀਂ ਮਿਲਿਆ। ਇਹਨਾਂ ਫਿਰ ਜਾਣੀ ਕਿ ਟੀਵੀ ਹਸਪੀਟਲ ਦਾਖਲ ਕਰਾਇਆ ਸੀ ਤੇ ਉੱਥੇ ਵੀ ਸਾਡੇ ਜਾਂਦਿਆਂ ਨੂੰ ਬਹੁਤ ਜ਼ਿਆਦਾ ਬਲੱਡ ਇਹਦੇ ਮੂੰਹ ਦੇ ਵਿੱਚੋਂ ਆ ਰਿਹਾ ਸੀ।
ਕਰਦੀ ਆ।
ਤੇ ਉਸ ਤੋਂ ਬਾਅਦ ਫਿਰ ਇਹਨਾਂ ਗੁਰੂ ਨਾਨਕ ਹਸਪੀਟਲ ICU ਦੇ ਵਿੱਚ ਲਿਆ ਕੇ ਤੇ ਫਿਰ ਉੱਥੇ ਦਾਖਲ ਕਰਵਾਤਾ ਤੇ ਉੱਥੇ ਵੀ ਜਾਣੀ ਕਿ ਵੀ ਉਹਦੇ ਜਿਹੜੀ ਬਲੱਡਿੰਗ ਸੀ ਮੂੰਹ ਦੇ ਅੰਦਰੋਂ ਨਹੀਂ ਸੀ ਰੁਕਦੀ ਤੇ ਇਸ ਕਰਕੇ ਉਹਦੀ ਜੀ ਸਰ ਡੈਥ ਹੋ ਗਈ।
ਹੁਣ ਕੀ ਮੰਗ ਕੀ ਕਰਦੇ?
ਮੰਗ ਸਰ ਅਸੀਂ ਇਹੋ ਕਰਦੇ ਹਾਂ ਵੀ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋ ਜੇ, ਗਾਂਹ ਕਿਸੇ ਗਰੀਬ ਦੇ ਬੱਚੇ ਨੂੰ ਇੱਦਾਂ ਉਹ ਨਾ ਕਰ ਸਕੇ।
ਤੇ ਮੈਨੂੰ ਫੋਨ ਆਇਆ ਵੀ ਗੋਇੰਦਵਾਲ ਜੇਲ੍ਹ ਦੇ ਵਿੱਚ ਜਿਹੜਾ ਡਿਪਟੀ ਸੁਪਰਡੈਂਟ ਸੀ ਸਿਕਿਉਰਿਟੀ ਦਾ ਸੁਖਪਾਲ ਸਿੰਘ ਸੰਧੂ ਤੇ ਉਹਦੇ ਗਨਮੈਨ ਨੇ ਮਿਲ ਕੇ ਇੱਕ ਕੈਦੀ ਦੀ ਮੌਤ ਉਹਨਾਂ ਦੀ ਕੁੱਟਣ ਮਾਰਨ ਵਜ੍ਹਾ ਕਰਕੇ ਹੋਈ ਆ।
ਹੂੰ
ਤੇ ਅੱਜ ਉਹਦੀ ਜਿਹੜੀ ਬੰਦੇ ਦੀ ਡੈਥ ਹੈ ਨਾ, ਕੱਲ੍ਹ ਦੀ ਹੋਈ ਹੋਈ ਆ, ਠੀਕ ਹੈ। ਇਹਨੇ 15 ਤਰੀਕ ਨੂੰ ਸੁਖਪਾਲ ਸਿੰਘ ਸੰਧੂ ਤੇ ਉਹਦੇ ਗਨਮੈਨ ਸੁਮਨਦੀਪ ਦੋਨਾਂ ਨੇ ਰਲ ਕੇ ਇੰਨੀ ਕੁ ਬੁਰੀ ਤਰ੍ਹਾਂ ਕੁੱਟਿਆ ਸਰਬਜੀਤ ਸਿੰਘ ਤੇ ਲਵਪ੍ਰੀਤ ਸਿੰਘ ਨੂੰ।
ਕੋਈ ਠੀਕ ਹੈ।
ਲਵਪ੍ਰੀਤ ਸਿੰਘ ਹਜੇ ਵੀ ਹਸਪਤਾਲ ਦੇ ਵਿੱਚ ਅੰਡਰ ਆਬਜ਼ਰਵੇਸ਼ਨ ਦੇ ਵਿੱਚ।
ਇਹ ਕੁੱਟਣ ਦਾ ਕਾਰਨ ਕੀ ਹੈ, ਕਿਉਂ ਕੁੱਟਿਆ ਨਾ?
ਉਹ ਕੈਦੀ ਅੰਦਰ ਮਾੜੀ ਮੋਟੀ ਗੱਲ ਤੋਂ ਆਪਸ ਦੇ ਵਿੱਚ ਕਿਸੇ ਗੱਲੋਂ ਝਗੜਾ ਹੋਇਆ ਸੀਗਾ ਤੇ ਇਹਨੇ ਉਹਨਾਂ ਨੂੰ ਬੈਰਕ 'ਚ ਬੰਦਾਂ ਨੂੰ, ਬੰਦ ਕੈਦੀਆਂ ਨੂੰ ਨਾ ਕੱਢ ਕੇ ਬਾਹਰ ਲੈ ਕੇ ਗਿਆ ਤੇ ਬਾਹਰ ਲਿਜਾ ਕੇ ਉਹਨੂੰ ਇੰਨੀ ਕੁ ਬੁਰੀ ਤਰ੍ਹਾਂ ਕੁੱਟਿਆ। ਉਹ ਕੈਦੀ ਸਾਰੇ ਜਿਹੜੇ ਆ ਦੱਸਣ ਨੂੰ ਕਹਿਣ ਨੂੰ ਤਿਆਰ ਆ ਜਿਨ੍ਹਾਂ ਦੇ ਸਾਹਮਣੇ ਇਹ ਉਹਨਾਂ ਨੂੰ ਕੱਢ ਕੇ ਲੈ ਕੇ ਗਿਆ ਤੇ ਫਿਰ ਉਹਦੀ ਮਾਰ ਕੁਟਾਈ ਕਰਕੇ ਜਦੋਂ ਉਹਨੂੰ ਉੱਥੇ ਸੁੱਟ ਕੇ ਗਿਆ, ਉਹ ਮੁੰਡਾ ਜਦੋਂ ਖੂਨ ਦੀਆਂ ਉਲਟੀਆਂ ਕਰਨ ਲੱਗ ਪਿਆ ਨਾ, ਉਦੋਂ ਉਹਨੂੰ ਜੇਲ੍ਹ ਦੇ ਅੰਦਰ ਜਿਹੜਾ ਹਸਪੀਟਲ ਹੁੰਦਾ ਨਾ, ਉਹਦੇ 'ਚ ਐਡਮਿਟ ਕਰਵਾਇਆ ਗਿਆ।
ਕੋਈ ਕੁੱਟਣ ਦੀ ਵੀਡੀਓ ਹੈਗੀ ਆ?
ਦੇਖੋ, ਕੁੱਟਣ ਦੀ ਵੀਡੀਓ ਤਾਂ ਜੇਲ੍ਹ ਦੇ ਪ੍ਰਸ਼ਾਸਨ ਕੋਲ ਹੋਏਗੀ ਨਾ,
ਕੋਈ ਵੀਡੀਓ?
ਹੂੰ
ਕਿਉਂਕਿ ਜਿਹੜੇ ਅੰਦਰ ਹਵਾਲਾਤੀ ਨਾ ਤੇ ਉਹਨਾਂ ਕੋਲ ਕੋਈ ਫੋਨ ਹੋਣੇ ਆ, ਠੀਕ ਹੈ ਨਾ।
ਹੂੰ
ਉਹ ਤਾਂ ਸਿਰਫ ਦੱਸ ਕੇ ਸਕਦੇ ਆ। ਉਹ ਬੰਦੇ ਜਿਹੜੇ ਸਾਰੇ ਬਿਆਨ ਦੇਣ ਨੂੰ ਤਿਆਰ ਆ ਵੀ ਸਾਨੂੰ ਪਤਾ ਹੈ ਸਾਡੇ ਸਾਹਮਣੇ ਕੁੱਟਿਆ ਇਹਨੇ, ਠੀਕ ਆ।
ਹੂੰ ਪਰ ਕੀ ਲੱਗਦਾ ਇੰਨੇ ਕੈਦੀ ਹੋਣ ਦੇ ਬਾਵਜੂਦ ਇਕੱਲੇ ਇਹਨੂੰ ਕਿਸੇ ਨੂੰ ਕਿਉਂ ਇਹਦਾ ਟਾਰਗੇਟ ਕਰਨਾ, ਕੀ ਲੱਗਦਾ ਤੁਹਾਨੂੰ?
ਉਹ ਬੰਦਾ ਐਕਚੁਅਲੀ ਸਾਈਕੋ ਵਾ, ਸੁਖਪਾਲ ਸਿੰਘ ਸੰਧੂ ਆ ਨਾ ਜਿਹੜਾ ਬਾਕਸਰ ਆ, ਤੇ ਉਹ ਇਹ ਸਮਝਦਾ ਵੀ ਜਿਹੜੇ ਐਸੀ ਬੰਦੇ ਆ ਨਾ, ਉਹ ਸਾਰੇ ਜਿਹੜੇ ਆ ਉਹ ਮੇਰੇ ਕਰਿੰਦੇ ਆ ਤੇ ਉਹਨਾਂ ਨੂੰ ਮਾਰਨਾ, ਕੁੱਟਣਾ, ਲਤਾੜਨਾ ਇਹ ਮੇਰਾ ਹੱਕ ਆ।
ਹੂੰ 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 ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਸੰਧੂ ਦੇ?
ਉਹਨੂੰ ਜਨੂੰਨ ਆ।
ਮੇਰੇ ਕੋਲ ਇਹ ਪਹਿਲਾ ਕੇਸ ਆਇਆ। ਉਹ ਜੇਲ੍ਹ ਦੇ ਅੰਦਰ ਵੈਸੇ ਉਹ ਬਹੁਤ ਸਾਰੇ ਲੋਕਾਂ ਨੂੰ ਕੁੱਟਦਾ ਹੈ, ਬਹੁਤ ਸਾਰੇ ਕੈਦੀਆਂ ਦੀ ਆਲਰੇਡੀ ਸ਼ਿਕਾਇਤਾਂ ਹੈਗੀਆਂ, ਜਿਨ੍ਹਾਂ ਨੂੰ ਉਹਨਾਂ ਨੇ ਬੜੀ ਵਾਰੀ ਅੱਗੇ ਕੁੱਟਣ ਦੀ ਕੋਸ਼ਿਸ਼ ਕੀਤੀ ਆ ਤੇ ਇਸ ਤਰ੍ਹਾਂ ਟਾਰਗੇਟ ਕੀਤਾ ਗਿਆ ਵਾ ਕੈਦੀਆਂ ਨੂੰ।
ਹੁਣ ਤੁਸੀਂ ਕਿਸ ਤਰ੍ਹਾਂ ਪਰਿਵਾਰ ਨੂੰ ਆਸ਼ਵਾਸਨ ਦਵਾਓਗੇ ਜਾਂ ਕੀ ਰਣਨੀਤੀ ਹੋਗੀ?
ਦੇਖੋ, ਮੈਂ ਇਸ ਪਰਿਵਾਰ ਦੇ ਲਈ ਫ੍ਰੀ ਆਫ ਕਾਸਟ, ਕਿਸੇ ਕੋਲੋਂ 1 ਰੁਪਈਆ ਨਹੀਂ ਲਿਆ ਕੋਈ ਫੀਸ ਦਾ, ਮੈਂ ਇਹਨਾਂ ਦਾ ਕੇਸ ਲੜ ਰਹੀ ਹਾਂ ਤੇ ਮੈਂ ਲੜਾਂਗੀ, ਇਹਨਾਂ ਨੂੰ ਇਨਸਾਫ ਦਿਵਾਵਾਂਗੀ। ਸਵਾਲ ਇਸ ਗੱਲ ਦਾ ਵੀ ਜੇ ਅੱਜ ਇਸ ਗਰੀਬ ਦੇ ਨਾਲ ਇੰਜ ਹੋਇਆ ਵਾ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੇ ਆ। ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਹੋਇਆ ਵਾ, ਉਧਰੋਂ ਐਸਐਸਪੀ ਵੀ ਅੱਖਾਂ ਬੰਦ ਕਰਕੇ ਬੈਠੇ ਹੋਏ ਨੇ। ਕੱਲ੍ਹ ਸ਼ਾਮ ਦੀ ਉਹਨਾਂ ਨੂੰ ਮੇਲ ਗਈ ਹੋਈ ਆ ਵੀ ਸੁਖਪਾਲ ਸਿੰਘ ਸੰਧੂ ਨੇ ਜਿਸ ਬੰਦੇ ਨੂੰ ਕੁੱਟਿਆ ਸੀ, ਉਹਦੀ ਡੈਥ ਹੋ ਗਈ ਆ, ਤੇ ਅੱਜ ਦੀ ਤਰੀਕ ਦੇ ਵਿੱਚ ਫਿਰ ਵੀ ਉੱਥੇ ਸੁਖਪਾਲ ਸਿੰਘ ਸੰਧੂ ਜੀ ਜੇਲ੍ਹ ਦੇ ਅੰਦਰ ਔਨ ਡਿਊਟੀ ਆ, ਨਾਲ ਉਹਦਾ ਗਨਮੈਨ, ਜਦੋਂ ਕਿ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਹੋਣਾ ਚਾਹੀਦਾ ਸੀਗਾ।
ਕੀ ਮੰਗ ਕਰਦੇ ਹੋ?
ਤੁਹਾਡੀ ਕੀ ਰਣਨੀਤੀ ਅਗਲੀ ਹੈ? ਕੀ ਲੱਗਦਾ ਪੋਸਟਮਾਰਟਮ ਕਰਾਇਆ ਜਾਊਗਾ, ਅਗਾਂਹ ਅਗਲੀ ਕਾਰਵਾਈ ਕੀਤੀ?
ਕੱਲ੍ਹ ਅੱਜ ਵੀ ਸਾਰਾ ਦਿਨ ਅਸੀਂ ਲੱਗੇ ਰਹੇ ਆ ਤੇ ਪੋਸਟਮਾਰਟਮ ਅੱਜ ਵੀ ਨਹੀਂ ਆ ਹੋਇਆ। ਉਹ ਜਾਣਬੁੱਝ ਕੇ ਪੁਲਿਸ ਡਿਲੇ ਕਰਨ ਦੀ ਆ ਵੀ ਕਿਸੇ ਤਰੀਕੇ ਦੇ ਨਾਲ ਇਹ ਡਰ ਕੇ ਕਿਸੇ ਤਰੀਕੇ ਦੇ ਨਾਲ ਇਹ ਬੈਠ ਜਾਣ, ਇਹ ਕਾਰਵਾਈ ਨਾ ਕਰਨ, ਕਿਉਂਕਿ ਜਦੋਂ ਉਸ ਬੰਦੇ ਦਾ ਪੋਸਟਮਾਰਟਮ ਹੋਇਆ, ਉਹਦੇ 'ਚ ਸਾਰੀਆਂ ਸੱਟਾਂ ਦੇ ਨਿਸ਼ਾਨ ਨਜ਼ਰ ਆ ਜਾਣੇ ਆ। ਮੇਰੇ ਕੋਲ ਵੀ ਡੈੱਡ ਬੋਡੀ ਦੀ ਵੀਡੀਓ ਹੈਗੀ ਆ, ਮੈਂ ਵਿਖਾ ਸਕਦੀ ਹਾਂ। ਉਹਦੇ ਜਗ੍ਹਾ ਜਗ੍ਹਾ ਤੇ ਇੰਜਰੀਜ਼ ਹੋਈ ਆ, ਆਹ ਜਗ੍ਹਾ ਤੇ ਸਾਰੇ ਉਹਦੇ ਟਾਂਕੇ ਲੱਗੇ ਹੋਏ ਨੇ, ਆਹ ਜਗ੍ਹਾ ਤੇ ਸਾਰੇ ਉਹਦੇ ਨਿਸ਼ਾਨ ਪਏ ਹੋਏ ਨੇ, ਆਹ ਜਗ੍ਹਾ ਤੇ ਉਹਦੇ ਰਾਡਾਂ ਦੇ ਸਾਰੇ ਨਿਸ਼ਾਨ ਪਏ ਹੋਏ ਨੇ। ਇਸੇ ਕਰਕੇ ਉਹਦੀਆਂ ਪਸਲੀਆਂ ਟੁੱਟ ਗਈਆਂ ਤੇ ਸਾਰੀ ਉਹਦੀ ਬਾਡੀ ਦੀਆਂ ਨਾੜਾਂ ਡੈਮੇਜ ਹੋ ਗਈਆਂ ਤੇ ਉਹ ਖੂਨ ਦੀਆਂ ਲਗਾਤਾਰ ਵੋਮਟਿੰਗ ਕਰ ਰਿਹਾ ਸੀ, ਜਿਹੜੀਆਂ ਰੋਕ ਹੀ ਨਹੀਂ ਸੀ ਰਹੀਆਂ। ਉਸੇ ਵਜ੍ਹਾ ਕਰਕੇ ਹੀ ਉਹਦੀ ਡੈਥ ਹੋਈ।
ਠੀਕ ਹੈ ਜੀ।
ਕੀ ਮਾਮਲਾ ਸਾਰਾ ਜੀ ਆ ਪੋਸਟਮਾਰਟਮ ਜਿਹੜਾ ਵੀਰ ਦਾ ਕਰਾਇਆ ਜਾ ਰਿਹਾ ਜੀ?
ਇਹਦੇ ਬਾਰੇ ਨਹੀਂ ਪਤਾ। ਪੋਸਟਮਾਰਟਮ ਤਾਂ ਉੱਧਰੋਂ ਪਤਾ ਲੱਗਣਾ ਰਿਪੋਰਟ ਤੋਂ ਜੀ।
ਸਰ, ਤੁਸੀਂ ਮੌਕੇ ਤੇ ਮੌਜੂਦ ਹੈਗੇ ਹੋ ਨਾ?
ਤੇ
ਮੌਕੇ ਤੇ ਮੌਜੂਦ ਨਹੀਂ ਕੋਈ ਵੀ।
ਕਿਸ ਤਰ੍ਹਾਂ ਜਿਹੜੀ ਇਹ ਵੀਰ ਦੀ ਡੈਥ ਹੋਈ ਹੈ? ਪਰਿਵਾਰ ਦਾ ਦੱਸਿਆ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੀ ਉਹਨਾਂ ਕੁੱਟਮਾਰ ਕੀਤੀ ਗਈ ਬੁਰੀ ਤਰ੍ਹਾਂ।
ਇਹਦੇ ਬਾਰੇ ਨਹੀਂ ਕੋਈ ਪਤਾ।
ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਪਹੁੰਚੇ ਇੱਥੇ?
ਅਸੀਂ ਨਹੀਂ ਇਹਦੇ ਬਾਰੇ ਕੋਈ ਵੀ ਕਹਿਣਾ ਚਾਹੁੰਦੇ।
ਤੇ ਜਿਹੜੀ ਕੁੱਟਮਾਰ ਹੋਈ ਜੇਲ੍ਹ ਦੇ ਵਿੱਚ, ਕੀ ਲੱਗਦਾ ਕਿ?
ਇਹਦੇ ਬਾਰੇ ਵੀ ਕੋਈ ਪਤਾ ਨਹੀਂ।
ਸਰ, ਪੋਸਟਮਾਰਟਮ ਤੋਂ ਬਾਅਦ ਤੁਸੀਂ ਬੋਡੀ ਤੇ ਵੇਖੀ ਹੋਣੀ ਹੈ, ਇੰਜਰੀ ਦੇ ਨਿਸ਼ਾਨ ਜਿਹੜੇ ਆ ਨਜ਼ਰ ਆਏ ਹੋਣੇ ਬੋਡੀ।
ਮੈਂ ਅਸੀਂ ਨਹੀਂ ਵੇਖੀ ਬੋਡੀ ਵੇਖੀ ਨਹੀਂ ਅਜੇ ਤਾਈਂ।
ਉਹ ਜਲੂਸ ਹੀ ਬੜਾ ਕੱਢਦੇ ਅੰਦਰ, ਬੇਵਜ੍ਹਾ ਕੁੱਟਦੇ ਆ।
ਤੇ ਸਰ, ਤੁਸੀਂ ਕਿੱਥੇ ਡਿਊਟੀ ਕਰਦੇ?
ਇਹਨਾਂ ਨੂੰ ਸਭ ਪਤਾ ਸਰ।
ਜੇਲ੍ਹ ਦੇ ਅੰਦਰ ਡਿਊਟੀ ਕਰਦੇ?
ਨਹੀਂ, ਇੱਥੇ ਬਾਹਰ ਹੀ।
ਉੱਪਰ ਹੀ ਆ।
ਤਰਨ ਤਾਰਨ।
ਹੂੰ।